ਤੁਹਾਡਾ ਸਾਰਿਆਂ ਦਾ ਹੀ ਮੈਂ ਧੰਨਵਾਦ ਕਰਦਾ ਔਰ ਪਠਾਨਕੋਟ ਦੀ ਵੀ ਸਾਰੀ ਆਪਣੀ ਜਥੇਬੰਦੀ, ਸਰਦਾਰ ਸੁਰਿੰਦਰ ਸਿੰਘ ਮਿੰਟੂ ਜੀ ਸਾਡੇ ਪ੍ਰਧਾਨ ਸਾਹਿਬ, ਇੱਥੇ ਦੇ ਇੰਚਾਰਜ ਤੇ ਸਾਰੇ ਸਾਡੇ ਜਿਹੜੇ ਪਾਰਟੀ ਦੇ ਮੌਲਿਕ ਤੌਰ ਤੇ ਆਗੂ ਹੈ, ਉਹਨਾਂ ਦਾ ਵੀ ਧੰਨਵਾਦ। ਅੱਜ ਪਠਾਨਕੋਟ ਹਲਕੇ ਦੇ ਵਿੱਚ ਮੇਰਾ ਪਹਿਲਾ ਦਿਨ ਹੈ ਔਰ ਪਹਿਲੇ ਦਿਨ ਜਿੰਨੇ ਸਾਡੇ ਆਪਣੇ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ ਨੇ, ਜਿਹੜੇ ਸਾਡੇ ਪੁਰਾਣੇ ਹਮਦਰਦ ਨੇ, ਜਿਹੜੇ ਡਿਫੀਕਲਟ ਤੋਂ ਡਿਫੀਕਲਟ ਸਮੇਂ ਦੇ ਵਿੱਚ ਵੀ ਪਾਰਟੀ ਦੇ ਨਾਲ ਹਮੇਸ਼ਾ ਚਟਾਨ ਵਾਂਗੂ ਖੜ੍ਹੇ ਰਹੇ ਆ, ਅੱਜ ਪਹਿਲੇ ਦਿਨ ਤੇ ਸਾਰੇ ਉਹਨਾਂ ਪਰਿਵਾਰਾਂ ਦੇ ਨਾਲ ਪਰਿਵਾਰਕ ਮਿਲਣੀ ਦੇ ਤੌਰ ਦੇ ਉੱਤੇ ਉਹਨਾਂ ਦੇ ਘਰਾਂ ਦਾ ਅਸੀਂ ਪ੍ਰੋਗਰਾਮ ਰੱਖਿਆ ਔਰ ਉਸ ਤੋਂ ਬਾਅਦ ਫਿਰ ਅਸੀਂ ਸਿਸਟਮੈਟਿਕਲੀ ਸਾਰੇ ਜਿਹੜੇ ਜਨਤਕ ਪ੍ਰੋਗਰਾਮ ਹੈ ਉਹ ਰੱਖਾਂਗੇ। ਮੈਨੂੰ ਖੁਸ਼ੀ ਹੈ ਕਿ ਪਰਸੋਂ ਹੀ ਮੈਂ ਪਹਿਲੀ ਵਾਰੀ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਆਇਆ ਸੀ ਤੇ ਸਾਰੇ ਨੌ ਹਲਕਿਆਂ ਦੀ ਜਿੰਨੀ ਸਾਡੀ ਟੋਟਲ ਕਰੀਮ ਹੈ, ਜ਼ਿਲ੍ਹਿਆਂ ਦੇ ਸਾਡੇ ਜਥੇਦਾਰ, ਹਲਕਿਆਂ ਦੇ ਇੰਚਾਰਜ, ਸਾਰਿਆਂ ਨੇ ਇਕਮੁੱਠ ਹੋ ਕੇ ਤੇ ਬਹੁਤ ਵੱਡੀ ਏਕਤਾ ਦਾ ਪ੍ਰਗਟਾਵਾ ਕੀਤਾ ਔਰ ਇਸ ਗੱਲੋਂ ਵੀ ਸਾਰੀ ਜਥੇਬੰਦੀ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ, ਦੋਵਾਂ ਜ਼ਿਲ੍ਹਿਆਂ ਨੇ ਇਕੱਠੇ ਹੋ ਕੇ ਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਡਾਕਟਰ ਚੀਮਾ, ਕਿਉਂਕਿ ਗੁਰਦਾਸਪੁਰ ਦਾ ਹੀ ਜੰਮਪਲ ਹੈ, ਇੱਥੇ ਹੀ ਪੜ੍ਹਿਆ, ਇੱਥੇ ਹੀ ਰਾਜਨੀਤੀ ਸ਼ੁਰੂ ਕੀਤੀ, ਤੇ ਉਹਨੂੰ ਇੱਕ ਸਾਂਝੇ ਉਮੀਦਵਾਰ ਦੇ ਤੌਰ ਤੇ ਭੇਜਿਆ ਜਾਵੇ। ਸੋ ਇਹਨਾਂ ਸਾਰਿਆਂ ਦੇ ਹੁਕਮ ਸਦਕਾ ਮੇਰੀ ਡਿਊਟੀ ਲੱਗੀ ਹੈ, ਪਰ ਮੈਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦਾ ਕਿ ਸਾਰਿਆਂ ਨੇ ਬੜੇ ਉਤਸ਼ਾਹ ਦੇ ਨਾਲ, ਵਾਰਮਲੀ, ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ।
सर, क्या लगता है अकाली दल जो है पूरे पंजाब में जीत हासिल कर पाएगी? क्योंकि अकाली दल हमेशा भाजपा के गठबंधन के साथ चलती थी और आज पहली बार इस बार ऐसा है कि अकाली दल खुद जो है चुनाव में उतरी है।
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਅਸੀਂ ਤੇਈ ਚੌਵੀ ਸਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਗਠਬੰਧਨ ਦੇ ਵਿੱਚ ਰਹੇ ਔਰ ਤਿੰਨ ਸੀਟਾਂ ਤੇ ਪਾਰਲੀਮੈਂਟ ਤੇ ਉਹ ਲੜਦੇ ਸੀ, ਦਸ ਤੇ ਅਸੀਂ ਲੜਦੇ ਸੀ, ਤੇਈ ਅਸੈਂਬਲੀ ਤੇ ਉਹ ਲੜਦੇ ਸੀ, ਚੁਰਾਨਵੇਂ ਤੇ ਅਸੀਂ ਲੜਦੇ ਸੀ, ਪਰ ਆਪਣਾ ਸਾਡਾ ਵਜੂਦ ਜਿਹੜਾ ਉਸੇ ਤਰ੍ਹਾਂ ਹੀ ਕਾਇਮ।
ਹੁਣ ਵੀ ਜਦੋਂ ਸਮਝੌਤੇ ਦੀ ਗੱਲ ਚੱਲੀ ਸੀ, ਅਸੀਂ ਸਮਝੌਤਾ ਵਾਪਸ ਇਸ ਕਰਕੇ ਲਿਆ ਸੀ ਕਿ ਜਦੋਂ ਕਿਸਾਨੀ ਦੇ ਨਾਲ ਬਹੁਤ ਵੱਡੀ ਬੇਇਨਸਾਫੀ ਦੇਸ਼ ਦੇ ਵਿੱਚ ਹੋ ਰਹੀ ਸੀ, ਬੜਾ ਵੱਡਾ ਅੰਦੋਲਨ ਚੱਲ ਰਿਹਾ ਸੀ, ਤੇ ਉਸ ਵੇਲੇ ਅਸੀਂ ਕੈਬਨਿਟ ਦੇ ਵਿੱਚੋਂ ਵੀ ਅਸਤੀਫਾ ਦਿੱਤਾ ਸੀਗਾ ਤੇ ਐਨਡੀਏ ਦੇ ਵਿੱਚੋਂ ਵੀ ਅਸੀਂ ਬਾਹਰ ਆਏ ਸੀ। ਹੁਣ ਫਿਰ ਜਦੋਂ ਗੱਲ ਉੱਠੀ ਸੀ ਸਮਝੌਤੇ ਦੀ, ਤੇ ਅਸੀਂ ਸਿਧਾਂਤਕ ਰੂਪ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਰੱਖੀਆਂ ਸੀ ਵੀ ਗੱਲ ਇਕੱਲੀ ਵੋਟਾਂ ਇਕੱਠੀਆਂ ਕਰਨ ਦੀ ਨਹੀਂ ਹੈ, ਸਾਂਝ ਦਿਲਾਂ ਦੀ ਹੁੰਦੀ ਹੈ। ਔਰ ਸਿਧਾਂਤਕ ਤੌਰ ਦੇ ਉੱਤੇ ਜਦੋਂ ਮੁੱਦੇ ਤੁਸੀਂ ਸਾਡੇ ਹੱਲ ਕਰੋਗੇ ਪੰਜਾਬ ਦੇ, ਤੇ ਫਿਰ ਅਸੀਂ ਇਕੱਠੇ ਹੋ ਕੇ ਚੱਲ ਸਕਦੇ। ਇਸ ਕਰਕੇ ਕਿਸਾਨੀ ਦਾ ਮਸਲਾ ਫਿਰ ਉੱਥੇ ਦਾ ਉੱਥੇ ਹੀ ਖੜ੍ਹਾ। ਅਸੀਂ ਚਾਹੁੰਦੇ ਸੀ ਕਿ ਤੁਸੀਂ ਐਮ ਐਸ ਪੀ ਦੀ ਗਰੰਟੀ ਦਿਓ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ, ਲੇਕਿਨ ਕੋਈ ਪੋਜ਼ੀਟਿਵ ਹੰਗਾਰਾ ਨਹੀਂ ਮਿਲਿਆ। ਇਸੇ ਤਰ੍ਹਾਂ ਜਿਹੜੇ ਧਾਰਮਿਕ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਹੁੰਦੀ ਹੈ, ਉਹ ਸ਼ੁਰੂ ਤੋਂ ਹੀ ਜਿਹੜੀ ਹੈ ਸਾਡਾ ਗਿਲਾ ਰਿਹਾ। ਕਾਂਗਰਸ ਦੀਆਂ ਸਰਕਾਰਾਂ ਨੇ ਵੀ ਪਹਿਲਾਂ ਜਿਹੜੇ ਬੜੇ ਵੱਡੇ ਜ਼ੁਲਮ ਕੀਤੇ, ਤੇ ਉਸੇ ਰਸਤੇ 'ਤੇ ਹੁਣ ਜਿਹੜੀ ਹੈ ਕੇਂਦਰ ਦੀ ਸਰਕਾਰ ਜਿਹੜੀ ਹੈ ਬੀਜੇਪੀ ਦੀ ਚੱਲ ਪਈ। ਉੱਥੇ ਵੀ ਅਸੀਂ ਸਾਰੀਆਂ ਉਦਾਹਰਨਾਂ ਦਿੱਤੀਆਂ ਸੀ, ਉੱਥੇ ਵੀ ਕੋਈ ਹਾਂ ਪੱਖੀ ਉਦਾਹਰਨ ਨਹੀਂ ਹੋਇਆ। ਇੱਕ ਹਿਊਮਨ ਰਾਈਟਸ ਦਾ ਬੜਾ ਵੱਡਾ ਮਸਲਾ ਸੀ ਬੰਦੀ ਸਿੰਘਾਂ ਦਾ, ਉੱਥੇ ਵੀ ਕੋਈ ਪੋਜ਼ੀਟਿਵ ਹੰਗਾਰਾ ਨਹੀਂ ਹੋਇਆ। ਸਾਡਾ ਇਸ਼ੂ ਸੀ ਕਿ ਕਿਸੇ ਵੀ ਧਰਮ ਦਾ ਕੋਈ ਬੰਦਾ ਹੋਵੇ, ਅਗਰ ਉਹਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਤੇ ਅਗਰ ਸਜ਼ਾ ਤੋਂ ਦੁੱਗਣੀ ਸਜ਼ਾ ਕੱਟ ਲਈ ਹੈ, ਤੇ ਫਿਰ ਉਹਨੂੰ ਨਾ ਬਾਹਰ ਕੀਤਾ।
ਪਾਰਟੀ ਹਾਈ ਕਮਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਤਹਿ ਦਿਲੋਂ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਬਹੁਤ ਹੀ ਵਧੀਆ, ਇੱਕ ਵਿਦਵਾਨ, ਪੜ੍ਹੇ ਲਿਖੇ, ਇਮਾਨਦਾਰ ਔਰ ਮਿਹਨਤੀ ਜਿਹੜੇ ਸਾਨੂੰ ਕੈਂਡੀਡੇਟ ਦਿੱਤੇ ਨੇ, ਸਰਦਾਰ ਦਲਜੀਤ ਸਿੰਘ ਚੀਮਾ ਜੀ। ਅੱਜ ਉਹ ਪਠਾਨਕੋਟ ਦੇ ਵਿੱਚ ਆਏ ਨੇ। ਅੱਜ ਸਿਰਫ ਉਹਨਾਂ ਨੇ ਜਿਹੜੇ ਆਪਣੇ ਸਾਡੇ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ ਨੇ, ਉਹਨਾਂ ਨਾਲ ਸਿਰਫ ਵਨ ਟੂ ਵਨ ਜਿਹੜਾ ਹੈਗਾ ਮਿਲ ਕੇ ਚਾਹ ਪੀਣ ਦਾ ਜਾਂ ਉਹਨਾਂ ਨਾਲ ਮਿਲਣੀ ਦਾ ਇੱਕ ਪ੍ਰੋਗਰਾਮ ਰੱਖਿਆ, ਅਤੇ ਮੈਂ ਇਹਨਾਂ ਦੇ ਇੱਥੇ ਆਉਣ 'ਤੇ ਅੱਜ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਵੱਲੋਂ, ਆਪਣੀ ਸਮੁੱਚੀ ਅਕਾਲੀ ਦਲ ਦੀ ਸਮੁੱਚੀ ਟੀਮ ਵੱਲੋਂ, ਸਾਰੀ ਜਥੇਬੰਦੀ ਵੱਲੋਂ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਧੰਨਵਾਦ।
ਕੀ ਉਮੀਦ ਕਰਦੇ ਹੋ ਤੁਸੀਂ ਚੀਮਾ ਸਾਹਿਬ ਤੋਂ ਜੇ ਜਿੱਤ ਹਾਸਲ ਕਰਦੇ ਨੇ?
ਅਸੀਂ ਇਹ ਹਲਕਾ ਜਿਹੜਾ ਵਾ, ਅਸੀਂ ਜਿਹੜੀ ਸੀਟ ਆ, ਇਹ ਬਹੁਤ ਵਧੀਆ ਪੱਧਰ 'ਤੇ ਬਹੁਤ ਵਧੀਆ ਵੋਟਾਂ ਲੈ ਕੇ ਇਹ ਆਪਾਂ ਜਿੱਤ ਹਾਸਲ ਕਰਾਂਗੇ, ਕਿਉਂਕਿ ਇਸ ਟਾਈਮ ਪੰਜਾਬ ਦੇ ਜਿੰਨੇ ਵੀ ਲੋਕ ਨੇ ਉਹ ਸਮਝ ਬੈਠੇ ਨੇ, ਉਹਨਾਂ ਨੂੰ ਸਮਝ ਆ ਚੁੱਕੀ ਹੈ ਕਿ ਆ ਜਿਹੜੀਆਂ ਬਾਹਰ ਦੀਆਂ ਕੇਂਦਰ ਕੇਂਦਰ ਤੋਂ ਪਾਰਟੀਆਂ ਆਉਂਦੀਆਂ ਨੇ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਆਪ ਹੈ, ਜਿਹੜੀ ਕੇਂਦਰ ਆਪਰੇਟਿਡ ਪਾਰਟੀਆਂ ਨੇ, ਉਹ ਉਹਨਾਂ ਪਾਰਟੀਆਂ ਤੋਂ ਇਹਨਾਂ ਦਾ ਵਿਸ਼ਵਾਸ ਉੱਠ ਚੁੱਕਿਆ ਲੋਕਾਂ ਦਾ। ਉਹਨਾਂ ਨੂੰ ਪਤਾ ਪੰਜਾਬ ਅਤੇ ਪੰਜਾਬੀਆਂ ਦੀ ਸਿਰਫ ਵਾਹਿਦ ਇੱਕੋ ਹੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ, ਜਿਹੜੀ ਕਿ ਪੰਜਾਬ ਦੇ ਹੱਕਾਂ ਵਾਸਤੇ ਹਰ ਟਾਈਮ ਖੜ੍ਹੀ ਆ। ਹਿੰਦੂ ਸਿੱਖ ਭਾਈਚਾਰਕ ਏਕਤਾ ਨੂੰ ਮਜ਼ਬੂਤੀ ਦੇਣ ਵਾਸਤੇ ਸਿਰਫ ਵਾਹਿਦ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਹਮੇਸ਼ਾ ਖੜੀ ਰਹੀ ਹੈ। ਉਹਦੀ ਪ੍ਰਾਥਮਿਕਤਾ ਰਹੀ ਹੈ ਇਸ ਗੱਲ ਦੇ ਉੱਤੇ ਕਿ ਸਾਡੀ ਭਾਈਚਾਰਕ ਸਾਂਝ ਜਿਹੜੀ ਆ ਉਹ ਕਦੀ ਨਹੀਂ ਟੁੱਟਣੀ ਚਾਹੀਦੀ, ਕਿਉਂਕਿ ਭਾਈਚਾਰਕ ਸਾਂਝ ਜੇ ਹੈਗੀ ਆ ਤੇ ਇੱਥੇ ਵਪਾਰ ਵਧੀਆ ਵਾ, ਇੱਥੇ ਕਾਰੋਬਾਰ ਵਧੀਆ ਔਰ ਸ਼ਾਂਤੀ ਪ੍ਰਿਆ ਸਾਡਾ ਸੂਬਾ ਬਣਦਾ। ਔਰ ਇਹੋ ਹੀ ਪ੍ਰਾਥਮਿਕਤਾ ਲੈ ਕੇ ਉਹ ਆਏ ਨੇ। ਔਰ ਸਾਡੀ ਅਕਾਲੀ ਦਲ ਨੇ ਜਿਹੜੀ ਹੈ ਇਸ ਸਮੇਂ ਤੁਹਾਨੂੰ ਸਾਰੀ ਜਨਤਾ ਦਾ ਇਸ ਟਾਈਮ ਪੂਰਾ ਲੋਕਾਂ ਦਾ ਸਹਿਯੋਗ ਹੈ ਔਰ ਲੋਕਾਂ ਦੀ ਸੋਚ ਹੈ, ਉਹਨਾਂ ਨੇ ਦੇਖ ਲਿਆ ਕਿ ਜਦੋਂ ਵੀ ਕੰਮ ਹੋਇਆ ਸ਼੍ਰੋਮਣੀ।